ਅੱਜ ਅਸੀਂ ਸਮਰੂਰ ਦੇ ਮੇਨ ਬਾਜ਼ਾਰ ਵਿੱਚ ਖੜੇ ਹਾਂ ਤੁਹਾਨੂੰ ਦੱਸ ਦਈਏ ਕਿ ਤਾਪਮਾਨ ਲਗਾਤਾਰ ਵਧਦਾ ਜਾ ਰਿਹਾ ਹੈ ਗਰਮੀ ਵਿੱਚ ਵਧਦਾ ਹੁੰਦਾ ਜਾ ਰਿਹਾ ਹੈ 43 44 ਡਿਗਰੀ ਸੈਲਸੀਅਸ ਹੈ ਤਾਪਮਾਨ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ ਤੇ ਜਿਸ ਕਾਰਨ ਰੋਡ ਦੇ ਉੱਪਰ ਜਾਂ ਆਸੇ ਪਾਸੇ ਬੂਟੇ ਲੱਗੇ ਹੋਏ ਹਨ ਉਹ ਸੁੱਕਦੇ ਜਾ ਰਹੇ ਹਨ ਤਾਂ ਅੱਜ ਪੁਲਿਸ ਜੋ ਟ੍ਰੈਫਿਕ ਪੁਲਿਸ ਹੈ ਜ਼ਿਲ੍ਹਾ ਇੰਚਾਰਜ ਪਵਨ ਪਵਨ ਸ਼ਰਮਾ ਜੀ ਜੋ ਕਿ ਜ਼ਿਲ੍ਹਾ ਇੰਚਾਰਜ ਹਨ ਉਹਨਾਂ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਰੋਡ ਤੋਂ ਲੰਘੇ ਸਨ ਜਦੋਂ ਦੇਖਿਆ ਕਿ ਬੂਟਿਆਂ ਦੇ ਵਿੱਚ ਪਾਣੀ ਨਹੀਂ ਤੇ ਬੂਟੇ ਸੁੱਕੇ ਹੋਏ ਹਨ ਤਾਂ ਇਹਨਾਂ ਵੱਲੋਂ ਇੱਕ ਤੁਸੀਂ ਦੇਖ ਸਕਦੇ ਥੀਲਾ ਵਿੱਚ ਕੇ ਪਾਣੀ ਦਾ ਟੈਂਕਰ ਲਿਆਂਦਾ ਗਿਆ ਅਤੇ ਆਹ ਪਾ ਟੈਂਕਰ ਜੋ ਟਰੈਕਟਰ ਹੈ ਉਸ ਨੂੰ ਚਲਾ ਕੇ ਪਾਣੀ ਦੇ ਰਹੇ ਹਨ ਤੇ ਉਹਨਾਂ ਦੇ ਜੋ ਨਾਲ ਸਹਾਇਕ ਮੁਲਾਜ਼ਮ ਹਨ ਉਹ ਉਹ ਪਾਈਪ ਲਗਾ ਕੇ ਜੋ ਸੁੱਕੇ ਬੂਟੇ ਹਨ ਬੂਟੇ ਨੂੰ ਪਾਣੀ ਦੇ ਰਹੇ ਹਨ ਮੁਲਾਜ਼ਮ ਦੱਸ ਰਹੇ ਹਨ ਕਿ ਬੂਟਿਆਂ ਦੇ ਵਿੱਚ ਕਾਫੀ ਪਾਣੀ ਖਪਰਿਆ ਹੈ ਕਿਉਂਕਿ ਕਾਫੀ ਲੰਬਾ ਸਮਾਂ ਹੋ ਗਿਆ ਗਰਮੀ ਪੈਂਦੇ ਨੂੰ ਗਰਮੀ ਪੈਂਦੇ ਕਾਰਨ ਧਰਤੀ ਪਿਆਸੀ ਹੈ ਜਿਸ ਕਾਰਨ ਬੂਟਿਆਂ ਦੇ ਵਿੱਚ ਪਾਣੀ ਦੀ ਖਪਤ ਹੈ ਜੋ ਜ਼ਿਆਦਾ ਹੋ ਰਹੀ ਹੈ ਪਵਨ ਜੀ ਨਾਲ ਗੱਲਬਾਤ ਕਰਾਂਗੇ ਕੀ ਕਿਹਣਾ ਚਾਹੋਂਗੇ ਜੋ ਅੱਜ ਤੁਹਾਡੇ ਵੱਲੋਂ ਬੂਟਿਆਂ ਵਿੱਚ ਪਾਣੀ ਪਾਇਆ ਜਾ ਰਿਹਾ ਹੈ ਅਸੀਂ ਤੁਹਾਡੇ ਚੈਨਲ ਲਈ ਲੋਕਾਂ ਨੂੰ ਅਪੀਲ ਕਰਦੇ ਆਂਗੇ ਜਿਹੜੇ ਦੁਕਾਨਦਾਰਾਂ ਦੇ ਵੀਰਾਂ ਦੇ ਦੁਕਾਨਾਂ ਦੇ ਅੱਗੇ ਇਹ ਬੂਟੇ ਲੱਗੇ ਨੇ ਉਹਨਾਂ ਦੇ ਵਿੱਚ ਇੱਕ ਦੋ ਵਾਰ ਡੀਆਂ ਪਾਣੀ ਦਾ ਡੇਲੀ ਪਾਉਣਾ ਤਾਂ ਕਿ ਚੱਲ ਸਕਣ ਇਹ ਸੁੱਕਣੇ ਸ਼ੁਰੂ ਹੋ ਗਏ ਸੀਗੇ ਤੇ ਪ੍ਰਮਾਤਮਾ ਅਗੇ ਅਰਦਾਸ ਹੈ ਵੀ ਪੰਜ ਚਾਰ ਦਿਨਾਂ ਦੇ ਵਿੱਚ ਮੀਂਹ ਪੈ ਜਾਊਗਾ ਇਹ ਚਾਲੂ ਹੋ ਜਾਣਗੇ ਹੁਣ ਪਾਣੀ ਪਾਉਣ ਦੀ ਬਹੁਤ ਜ਼ਰੂਰਤ ਹੈ ਇਹਨਾਂ ਨੂੰ ਕਿੰਨੀ ਕਦੋਂ ਲੱਗਦਾ ਕਿ ਜ਼ਰੂਰਤ ਹੈ ਮਨੁੱਖੀ ਜੀਵਨ ਵਾਸਤੇ ਰੁੱਖਾਂ ਦੀ ਦੇਖੋ 45-40 ਡਿਗਰੀ ਤਾਪਮਨ ਹੋ ਗਿਆ ਜੇ ਇਹ ਪੈਣ ਲੱਗ ਗਿਆ ਲੋਕਾਂ ਦੀਆਂ ਜ਼ਿੰਦਗੀਆਂ ਚੱਲੀਆਂ ਜਾਣਗੀਆਂ ਆਪਣੇ ਬਜ਼ੁਰਗ ਬੰਦੇ ਵਿਚਾਰੇ ਮੋਤਾ ਹੋ ਰਹੇ ਨੇ ਗਰਮੀ ਦੇ ਕਾਰਨ ਆਪਾਂ ਅਪੀਲ ਕਰਦੇ ਆ ਸਾਰਿਆਂ ਨੂੰ ਵੀ 2-2 4-4 ਦਰਖਤ ਲਾਉਣ ਉਹਨਾਂ ਦੇ ਦੇਖਭਾਲ ਕਰਨ ਜਿਹੜੇ ਆਪਣੇ ਬੂਟੇ ਲੱਗੇ ਨੇ ਉਹਨਾਂ ਦੇ ਵਿੱਚ ਪਾਣੀ ਪਾਉਣਾ 5-4 ਦਿਨਾਂ ਦੀ ਗੱਲ ਹੈ ਮੈਂ ਪੈ ਜੂਗਾ ਫਿਰ ਚੱਲ ਪੈਣਗੇ ਉਹ ਦੇਖਦੇ ਅਕਸਰੀ ਕੇ ਵਾਤਾਵਰਨ ਦੇ ਤੇ ਅਲੱਗ-ਅਲੱਗ ਸਮਾਜਿਕ ਸੰਸਥਾਵਾਂ ਵੱਲੋਂ ਬੂਟੇ ਲਗਾਏ ਜਾਂਦੇ ਹਨ ਲਗਾ ਕੇ ਛੱਡ ਦਿੱਤੇ ਜਾਂਦੇ ਹਨ ਮੁੜ ਕੇ ਦੇਖ ਲੈ ਕਿ ਨਹੀਂ ਕੀਤੀ ਜਾਂਦੀ ਬੂਟੇ ਨੂੰ ਲਗਾਉਣ ਦੇ ਨਾਲ ਨਾਲ ਉਹਨਾਂ ਦੀ ਦੇਖ ਰਿਕ ਜੂਰੀ ਹੈ ਦੇਖੋ ਕੋਈ ਉਪਰਾਲਾ ਕਰਦਾ ਜੇ ਕਿਸੇ ਇਨਸਾਨ ਨੇ ਬੂਟੇ ਲਾਤੇ ਅਗਰ ਆਪਾਂ ਦਿਨ ਘਰ ਦੇ ਨੇੜੇ ਆ ਜਾ ਆਪਣੇ ਦੁਕਾਨ ਦੇ ਨੇੜੇ ਆ ਜਾ ਆਪਣਾ ਜਿੱਥੇ ਰੇੜੀ ਲਾਉਣਾ ਜਾਂ ਕੋਈ ਵਰਖਸਾਬ ਦਾ ਕੰਮ ਕਰਦਾ ਜੇ ਆਪਣੇ ਘਰ ਦੇ ਅੱਗੇ ਜਾ ਰੋਡ ਦੇ ਉੱਤੇ ਕੋਈ ਬੂਟਾ ਲੱਗਿਆ ਜੇ ਆਪਾਂ ਇੱਕ ਬਾਲਟੀ ਪਾਣੀ ਦੀ ਪਾ ਦਈਏ ਇਹਦੇ ਨਾਲ ਤਾਂ ਬਧੀਏ ਕੰਮ ਹੋਊਗਾ ਬੂਟਾ ਚੱਲ ਜਾਊਗਾ ਕਿਸੇ ਨੇ ਤਾਂ ਪਰਾਲਾ ਕਰਿਆ ਲਾਉਣ ਦਾ ਨਹੀਂ ਲੱਗਦਾਗਾ ਕਿ ਪੁਲਿਸ ਪ੍ਰਸ਼ਾਸਨ ਵੀ ਲਗਾਤਾਰ ਡਿਊਟੀ ਕਰਦਾ ਹੈ ਸੜਕਾਂ ਤੇ ਰਹਿੰਦੇ ਨੇ ਤਾਂ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਤਾਂ ਕਾਫੀ ਫਾਇਦਾ ਹੋਵੇਗਾ ਇਹ ਤਾਂ ਸਾਰਿਆਂ ਨੂੰ ਹੈ ਜੀ ਜੇ ਇਨਸਾਨ ਆਪਾਂ ਸਾਰੇ ਪੁਲਿਸ ਦਾ ਇੱਕ ਡਿਪਾਰਟਮੈਂਟ ਹੈ ਇਨਸਾਨ ਹੈ ਕੋਈ ਵੀ ਹੈ ਫਰਾਂ ਨੂੰ ਫਾਇਦਾ ਇਹਦਾ ਜਿਵੇਂ ਆਪਾਂ ਦੇਖ ਰਹੇ ਹਾਂ ਕਿ ਸਾਹਮਣੇ ਦੁਕਾਨਾਂ ਨੇ ਰੇੜੀਆਂ ਲੱਗੀਆਂ ਹੋਈਆਂ ਨੇ ਕਿ ਇਹਨਾਂ ਨੂੰ ਵੀ ਕੋਈ ਤੁਸੀਂ ਮੈਸੇਜ ਦੇਣਾ ਚਾਹੋਗੇ ਕਿ ਇਹਨਾਂ ਵੱਲੋਂ ਵੀ ਪਾਣੀ ਪਾਇਆ ਜਾਵੇ ਤਾਂ ਜੋ ਇਹ ਬੂਟੇ ਜੇ ਸੁੱਕਣ ਨਾ ਤੇ ਆਂਦੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਇਹਨਾਂ ਦਾ ਫਾਇਦਾ ਹੋ ਸਕੇ ਹਾਂਜੀ ਥੋੜੇ ਅਸੀਂ ਅਪੀਲ ਕੀਤੀ ਹੈ ਵੀ ਜਿਹੜੇ ਆਪਣੇ ਦੁਕਾਨਦਾਰ ਭਰਾ ਨੇ ਜਾਂ ਰੇੜੀਆਂ ਵਾਲੇ ਭਰਾ ਨੇ ਜਾਂ ਕੋਈ ਵੀ ਹੈ ਜਿਹਦੇ ਦੁਕਾਨ ਦੇ ਅੱਗੇ ਜਾਂ ਰੇੜੀ ਦੇ ਅੱਗੇ ਬੂਟਾ ਲੱਗਾ ਹੈ ਇਹ ਕੁਆਲਿਟੀ ਪਾਣੀ ਦੀ ਪਾ ਦਿਓ ਬਹੁਤ ਆਪਾਂ ਗੱਡੀਆਂ ਵੀ ਧੋਣੇ ਆ ਸਕੂਟਰ ਵੀ ਧੋਣੇ ਆ ਹਰਸਾਂ ਤੇ ਵੀ ਛੜਕਾਂ ਨਹੀਂ ਪਾਣੀ ਡੋਲ ਜੀ ਇਸ ਸਾਲ ਸਾਡੇ ਨਾਲ ਟ੍ਰੈਫਿਕ ਇੰਚਾਰਜ ਪਵਨ ਸ਼ਰਮਾ ਜੀ ਜਿਨ੍ਹਾਂ ਨੇ ਕਿਹਾ ਹੈ ਕਿ ਜੋ ਵੀ ਦੁਕਾਨਦਾਰ ਹਨ ਦੁਕਾਨਦਾਰਾਂ ਦੇ ਸਾਹਮਣੇ ਜੇਕਰ ਕਿਸੇ ਕੋਈ ਬੂਟਾ ਲੱਗਿਆ ਹੈ ਤਾਂ ਉਸ ਦੇ ਵਿੱਚ ਪਾਣੀ ਪਾ ਦਿੱਤਾ ਜਾਵੇਗਾ ਤਾਂ ਇਹ ਬੂਟੇ ਹਨ ਜੋ ਆਕਸੀਜਨ ਅਤੇ ਦਿੰਦੇ ਹਨ ਅਤੇ ਵਾਤਾਵਰਨ ਨੂੰ ਵੀ ਬਚਾਉਂਦੇ ਹਨ ਅਤੇ ਜੋ ਤਾਪਮਾਨ ਹੈ ਤਾਪਮਾਨ ਨੂੰ ਵੀ ਨਿਵਧਨ ਦਿੰਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਦੇਖਿਆ ਜਾਵੇ ਜੇ ਇਸੇ ਤਰ੍ਹਾਂ ਤਾਪਮਾਨ ਬਦਲ ਰਿਹਾ ਤਾਂ ਮਨੁੱਖੀ ਜੀਵਨ ਜੋ ਇੱਥੇ ਬਤੀਤ ਕਰਨਾ ਬੜਾ ਹੀ ਔਖਾ ਹੋ ਜਾਵੇਗਾ ਦੇਖਣਾ ਵੇਖਿਆ ਹੁਣ ਕੇ ਪਰਮ ਪਵਨ ਸ਼ਰਮਾ ਜੀ ਨੇ ਜੋ ਇਹ ਮੈਸੇਜ ਦਿੱਤਾ ਤੁਸੀਂ ਦੇਖ ਸਕਦੇ ਹੋ ਕਿ ਟੈਂਕਰ ਲੈ ਕੇ ਆਏ ਹਨ ਇਹਨਾਂ ਦੇ ਮੁਲਾਜ਼ਮ ਨਾਲ ਹਨ ਅਤੇ ਆਪ ਪਾਣੀ ਦੇ ਰਹੇ ਹਨ ਤੇ ਜੇ ਇਹਨਾਂ ਨੂੰ ਜੋ ਇਹ ਮੈਸੇਜ ਦਿੱਤਾ ਤਾਂ ਲੋਕ ਇਸ ਮੈਸੇਜ ਨੂੰ ਕਿੰਨਾ ਕੁ ਪੋਸਟ ਵੀ ਲੈਂਦੇ ਨੇ ਸੰਰੂਰ ਤੋਂ ਗੁਰਨਤ ਸਿੰਘ